ਸਤਿ ਸ਼੍ਰੀ ਅਕਾਲ, ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹੋਰ ਕਿੱਦਾਂ? ਅਸੀਂ ਆਏ ਅੱਜ ਸੱਤ ਅੱਠ ਦਿਨ ਬਾਅਦ ਕੰਮ ਤੇ। ਮੀਂਹ ਪੈਂਦਾ ਰਿਹਾ, ਮੌਸਮ ਖਰਾਬ ਸੀ, ਕੰਮ ਚੱਲਿਆ ਨਹੀਂ। ਤੇ ਅੱਜ ਵੀ ਗਿੱਲਾ ਜਿਹਾ ਹੀ ਇੱਧਰ ਉੱਨੀ ਦੇ ਵਿੱਚ, ਤੇ ਇੱਧਰ ਕੰਮ ਨਹੀਂ ਚੱਲਿਆ, ਗਿੱਲਾ ਜ਼ਿਆਦਾ ਗਾ। ਦੇਖਦੇ ਹਾਂ ਹੁਣ ਦੂਸਰੀ ਸਾਈਡ ਤੇ ਅੱਠ ਸੈਕਟਰ ਦੇ ਵਿੱਚ ਵੀ ਸਾਡਾ ਇੱਕ ਕੰਮ ਚੱਲਦਾ ਗਾ, ਉੱਧਰ ਜੋਬ ਚੱਲਦੀ ਆ, ਉੱਧਰ ਦੇਖਦੇ ਹਾਂ। ਉੱਧਰ ਗਿੱਲਾ ਤਾਂ ਨਹੀਂ ਹੈਗਾ, ਸੁੱਕਾ ਹੋਇਆ, ਮਾੜਾ ਮੋਟਾ ਕਰ ਲਾਂਗੇ। ਉੱਧਰ ਤੋਂ ਹੈਗੀ ਆ ਜਗ੍ਹਾ ਕੁਛ ਕੁ, ਥੋੜ੍ਹਾ ਬਹੁਤਾ ਕੰਮ ਚੱਲ ਜੂ। ਤੇ ਹਵਾ ਚੱਲਦੀ ਹੈਗੀ, ਧੁੱਪ ਨਿਕਲੀ ਆ ਵਧੀਆ ਅੱਜ, ਹੋ ਸਕਦਾ ਚੱਲ ਜੇ ਕੱਲ੍ਹ ਨੂੰ ਤਾਂ ਚੱਲੂਗਾ ਹੀ ਚੱਲੂਗਾ ਕੰਮ। ਕਿਉਂ ਇੱਥੇ ਗੜਗਾ ਗੁੜਗਾ ਪਾਇਆ ਵਾ, ਉਹ ਕਦੇ ਵੀ ਗੱਡੀ ਜਿੱਥੋਂ ਲੰਘ ਜਾਂਦੀ ਆ, ਵੱਡੀ ਹੈਵੀ ਗੱਡੀ ਲੰਘ ਜਾਂਦੀ ਆ, ਉਹ ਲਾਈਨ ਪਾ ਜਾਂਦੀ ਆ, ਉਹਦੇ 'ਚ ਪਾਣੀ ਖੜ੍ਹ ਜਾਂਦਾ। ਫਿਰ ਉਹ ਜਦੋਂ ਸੜਕ ਬਣਦੀ ਆ ਫਿਰ ਉਦੋਂ ਪ੍ਰੋਬਲਮ ਆਉਂਦੀ ਹੈਗੀ, ਉਹ ਫਿਰ ਮਿੱਟੀ ਉੱਪਰ ਥੱਲੇ ਹੁੰਦੀ ਰਹਿੰਦੀ ਹੈਗੀ। ਉੱਧਰ ਦੇਖਦੇ ਹਾਂ। ਹਾਂ ਪਿਆਉਣਾ ਭਾਜੀ, ਭੂਮੀ ਪਿਆਉਣਾ। ਚਾਹ ਪੀਣੀ ਆ, ਚਾਹ ਪੀ ਲਓ। ਤੇ ਇਸ ਤਰ੍ਹਾਂ ਵੀ ਤੁਹਾਨੂੰ ਦਿਖਾਉਣੇ ਇੱਧਰੋਂ ਵੀ। ਇਹ ਹੈਗਾ ਉੱਨੀ ਸੈਕਟਰ ਦੇ ਵਿੱਚ ਅਸੀਂ ਕੰਮ ਕਰਦੇ ਸੀ। ਇੱਥੇ ਸਾਡੀ ਵੈਨ ਆ ਗਈ, ਇਹਦੇ 'ਚ ਸਮਾਨ ਸਮੂਨ ਧਰ ਕੇ ਲੈ ਜਾਣਾ ਅਸੀਂ। ਤੇ ਉੱਧਰ ਇੱਥੇ ਕੰਮ ਨਹੀਂ ਚੱਲਣਾ, ਉੱਧਰ ਅੱਠ ਚੱਲਿਆਂਗੇ ਹੁਣ। ਅੱਛਾ, ਜਿੱਦਾਂ ਆਹ ਗੜਗਾ ਜਿੱਥੇ ਤਾਂ ਪਾਇਆ ਹੋਇਆ, ਅੱਗੇ ਨਹੀਂ ਪਾਇਆ ਹੋਇਆ, ਅੱਗੇ ਨਹੀਂ ਪਾਇਆ, ਉਹਦੇ ਕਰਕੇ ਮਿੱਟੀ ਆ ਇਕੱਲੀ, ਪਰ ਜੇਸੀਬੀ ਨੂੰ ਚੁੰਬੜਦੀ ਆ, ਉਹਦੇ ਭਰ ਭਰ ਜਾਂਦੀ ਆ ਸਾਈਡ ਟਾਇਰਾਂ ਦੇ ਵਿੱਚ। ਤੇ ਸਾਥੋਂ ਵੀ ਫਿਰ ਇੱਥੇ ਕੰਮ ਨਹੀਂ ਹੁੰਦਾ ਹੋਣਾ ਪੱਟਣੀ ਜੇਸੀਬੀ ਤੋਂ, ਜੇਸੀਬੀ ਤੋਂ ਬਿਨਾਂ ਤਾਂ ਕੰਮ ਕਰਨਾ ਬਹੁਤ ਔਖਾ ਗਾ। ਤੇ ਅੱਜ ਹਵਾ ਚੱਲ ਜੂ, ਹਵਾ ਚੱਲਦੀ ਆ, ਧੁੱਪ ਵਧੀਆ ਨਿਕਲੀ ਹੋਈ ਆ, ਦਿਨ ਵਧੀਆ ਗਾ। ਤੇ ਅੱਜ ਸੁੱਕ ਸੁੱਕ ਜਾਣਾ ਮਾੜਾ ਮੋਟਾ, ਕੱਲ੍ਹ ਨੂੰ ਤਾਂ ਕੰਮ ਚੱਲੂਗਾ ਇੱਥੇ ਹੰਡਰਡ ਪਰਸੈਂਟ। ਹੁਣ ਦੇਖਦੇ ਹਾਂ, ਅਸੀਂ ਜਾਂਦੇ ਹਾਂ ਉਧਰ ਨੂੰ, ਵੈਨ 'ਚ ਪ੍ਰਗਟ ਸਿੰਘ ਨੇ ਧਰ ਲਿਆ ਸਮਾਨ। ਤੇ ਦੇਖਦੇ ਹਾਂ ਉਧਰ, ਜੇ ਉਧਰ ਚੱਲਿਆ ਕੰਮ ਠੀਕ ਆ, ਨਹੀਂ ਤਾਂ ਫਿਰ ਅੱਜ ਦੀ ਵੀ ਛੁੱਟੀ ਆ। ਸੱਤ ਅੱਠ ਦਿਨਾਂ ਬਾਅਦ ਅਸੀਂ ਇੱਧਰ ਵੀ ਆਏ ਹਾਂ। ਸਾਰਾ ਗਿੱਲਾ ਗਾ ਧੁਰ ਤੋਂ ਧੁਰ ਤੱਕ ਉਧਰ। ਉਧਰ ਤੁਹਾਨੂੰ ਦੱਸਦੇ ਹਾਂ। ਸੈਕਟਰ ਅੱਠ ਦੇ ਵਿੱਚ ਆ ਗਏ ਹੁਣ ਅਸੀਂ, ਇੱਧਰ ਉੱਨੀ ਤੋਂ ਇੱਧਰ ਆ ਗਏ। ਤੇ ਗਿੱਲਾ ਇੱਥੇ ਵੀ ਪਿਆ ਗਾ, ਬੰਦੇ ਸਾਰੇ ਜੋਰਜੀਨਾਂ ਦਾ ਵੀ ਕੰਮ ਰੁਕਿਆ ਪਿਆ ਗਾ, ਗਿੱਲਾ ਗਾ, ਕੋਈ ਕੰਮ ਕਰਨ ਨੂੰ ਰਾਜੀ ਨਹੀਂ ਹੈਗਾ। ਜੇਸੀਬੀ ਵਾਲਾ ਕਹਿੰਦਾ ਮੈਨੂੰ ਗਿੱਲੇ 'ਚ ਪ੍ਰੋਬਲਮ ਆਉਂਦੀ ਆ। ਇੱਧਰ ਵੀ ਪਾਣੀ ਪੂਣੀ ਕਾਫੀ ਜਗ੍ਹਾ ਤੇ ਖੜਾ, ਅੱਗੇ ਕੰਮ ਕੰਪਲੀਟ ਨਹੀਂ ਹੈਗਾ, ਗਿੱਲਾ ਗਾ। ਜੇਸੀਬੀ ਵਾਲਾ ਨਾ ਬੌਬਕੈਟ ਵਾਲਾ ਲੱਗ ਨਹੀਂ ਰਿਹਾ। ਦੇਖੋ ਟਰਾਈ ਕਰਦੇ ਆਂ ਵੀ ਹੌਲੀ ਹੌਲੀ ਲੱਗੇ ਰਹੀਏ, ਘਰੋਂ ਤਾਂ ਆਏ ਹੀ ਆਂਗੇ ਹੁਣ। ਦੇਖਦੇ ਹਾਂ ਹੁਣ ਪੰਜ ਚਾਰ ਮਿੰਟ ਵੇਟ ਕਰ ਲੈਂਦੇ ਆਂਗੇ, ਉਹ ਇੰਜੀਨੀਅਰ ਦੱਸਦਾ ਵੀ ਕਰਨਾ ਜਾਂ ਨਹੀਂ ਕੰਮ ਕਰਨਾ ਅੱਜ।
ਸਾਈਡ ਦੀ ਮਿਲ ਗਈ ਪਰਮਿਸ਼ਨ, ਇੰਜੀਨੀਅਰ ਸਾਹਿਬ ਕਹਿੰਦੇ ਵੀ ਇੱਧਰ ਤੁਸੀਂ ਲਾ ਦਿਓ, ਇਹ ਰੈਡੀ ਹੈਗਾ। ਇਹ ਹੈਗਾ ਸੌ ਕੁ ਮੀਟਰ ਹੈਗਾ ਇਸ ਸਾਈਡ ਤੋਂ ਦੂਸਰੀ ਸਾਈਡ ਤੱਕ। ਇਹ ਦੋ ਪਾਰਟੀਆਂ ਲੱਗ ਜਾਣਗੀਆਂ। ਹੈਗਾ ਕੰਮ ਅੱਜ ਦਿਹਾੜੀ ਦਾ, ਇੱਥੇ ਔਖੇ ਸੌਖੇ ਸਾਰ ਲੈਂਦੇ ਹਾਂ। ਅਤੇ ਕੰਮ ਇੰਨਾ ਜ਼ਿਆਦਾ ਵੀ ਨਹੀਂ ਹੈਗਾ, ਬੰਦੇ ਬਹੁਤ ਜ਼ਿਆਦਾ ਨੇਗੇ, ਹੌਲੀ ਹੌਲੀ ਕਰੀ ਜਾਂਦੇ ਹੈਗੇ ਐਡਜਸਟਮੈਂਟ ਕਰਕੇ। ਘਰੇ ਕਾਹਨੂੰ ਭੇਜਣੇ ਬੰਦੇ ਬਾਕੀ। ਅਤੇ ਇਹ ਥੋੜ੍ਹਾ ਹੈਗਾ, ਦੋ ਲਾਈਨਾਂ ਇੱਧਰ ਲੱਗ ਜਾਣਗੀਆਂ, ਇੱਕ ਲਾਈਨ ਪਰਾਂ ਲੱਗਣੀ ਆ, ਉਹ ਅੱਗੇ ਜਾ ਕੇ ਬੰਦ ਹੋ ਜਾਣੀ ਆ। ਜਗ੍ਹਾ ਥੋੜ੍ਹੀ ਤੰਗ ਆ ਗਿਆ ਜਾਂ ਹੈਂਡ ਵਰਕ ਜ਼ਿਆਦਾ ਗਾ, ਜੇ ਸੀ ਬੀ ਵੜਨੀ ਨਹੀਂ ਵਿੱਚ। ਅਤੇ ਪੱਥਰ ਇਹਨਾਂ ਨੇ ਪਹਿਲਾਂ ਲਾ ਕੇ ਬੰਦ ਕਰਤੇ, ਜੇ ਸੀ ਬੀ ਲੰਘਣੀ ਨਹੀਂ ਨਾ ਬੌਬਕਟ ਬੜੇ, ਅਤੇ ਇੱਦਾਂ ਹੀ ਸਾਰਨਾ ਪੈਣਾ ਅੱਜ, ਹੈਂਡ ਵਰਕ ਜ਼ਿਆਦਾ, ਮੱਥਾ ਮਾਰਨਾ ਪੈਣਾ। ਅਤੇ ਤੁਹਾਨੂੰ ਦੱਸਦੇ ਨਾਲ ਦੀ ਨਾਲ ਕਿੱਦਾਂ ਕਿੱਦਾਂ ਕਰਨਾ ਕੰਮ। ਹਾਂ ਨਾਜ਼ਰੀਨ, ਕੰਮ ਹੋ ਗਿਆ ਸ਼ੁਰੂ, ਜੇਸੀਬੀ ਨੇ ਇੱਧਰੋਂ ਪੱਟ ਦੇਣਾ ਰਸਤਾ ਜਾਏ ਵੀ ਕੰਪਲੀਟ ਹੋ ਜਾਣਾ। ਅਤੇ ਉੱਧਰੋਂ ਮੁੰਡੇ ਲੈ ਗਏ ਲੈਵਲ ਕੱਢ ਕੇ, ਅਤੇ ਧਾਗਾ ਧੁਗਾ ਵੱਜ ਗਿਆ, ਸਾਰਾ ਕੰਪਲੀਟ ਹੋ ਗਿਆ। ਬਾਏ ਕੰਮ ਅੱਜ ਹੈਗਾ ਥੋੜ੍ਹਾ ਜਿਹਾ, ਬੰਦੇ ਹੈਗੇ ਦਸ ਗਿਆਰਾਂ ਜਾਣੇ ਅਸੀਂ, ਹੈਗਾ ਦੁਪਹਿਰ ਕੁ ਦਾ ਕੰਮ ਆ, ਮੇਬੀ ਨਿਬੜ ਜੋ ਉਦੋਂ ਪਹਿਲਾਂ ਵੀ ਨਿਬੜ ਸਕਦਾ। ਬਾ ਇੰਨਾ ਹੀ ਆ, ਅੱਗੇ ਗਿੱਲਾ ਗਾ, ਸ਼ਾਇਦ ਕੱਲ੍ਹ ਦੀ ਵੀ ਛੁੱਟੀ ਹੋ ਜੇ, ਉੱਨੀ 'ਚ ਤਾਂ ਚੱਲਣਾ ਨਹੀਂ ਸ਼ਾਇਦ ਕੰਮ ਦੋ ਦਿਨ। ਅਤੇ ਮਸਾਲਾ ਪ੍ਰਗਟ ਸਿੰਘ ਉੱਧਰ ਲਾਉਣ ਲੱਗ ਗਿਆ, ਬੌਬਕਟ ਨੇ ਰਲਾਤਾ ਇੱਕ ਵਾਰ। ਹੁਣ ਪਾਣੀ ਦੀ ਕਮੀ ਆ ਥੋੜ੍ਹੀ ਜਿਹੀ, ਪਾਣੀ ਸਲੋ ਸਲੋ ਆਉਂਦਾ ਉਹਦੇ 'ਚ ਪਾਈਪ ਦੇ ਵਿੱਚ। ਇੱਧਰ ਮੁੰਡੇ ਲੱਗ ਗਏ, ਪ੍ਰਗਟ ਸਿੰਘ ਸਿੰਘ ਪੱਟੀ ਜਾਂਦਾ ਫੱਟੇ, ਚੱਕੀ ਜਾਂਦਾ ਫੱਟੇ। ਤੇ ਹਾਂਜੀ ਪ੍ਰਗਟ ਸਿੰਘ ਜੀ, ਸਤਿ ਸ੍ਰੀ ਅਕਾਲ। ਰਲਾਤਾ ਮਸਾਲਾ, ਕਿੰਨੇ ਬੋਰੀਆਂ ਦਾ ਵੱਢਿਆ? ਬਾਰਾਂ ਦਾ ਭਾਅ ਹੋ ਜੂ, ਨਿਬੜ ਜੂ ਕਿ ਹੋਰ ਲਾਉਣਾ ਪੈਣਾ ਤੂੰ ਬਾਅਦ ਚ? ਠੀਕ ਹੈ, ਜਾਣਾ ਠੰਡਾ ਠੰਡਾ ਪੀ ਆਈਏ, ਚਲਾ ਠੰਡਾ। ਆਪਣਾ ਦੋਨੇ ਸਾਈਡਾਂ ਲੈਵਲ ਨਿਕਲ ਚੁੱਕਿਆ, ਔਰ ਪੱਥਰ ਆਉਂਦੇ, ਮਸਾਲਾ ਰੈਡੀ ਆ ਆਪਣਾ ਸਾਡਾ। ਤੇ ਦਰਖਤ ਜਿਹੜੇ ਡਿੱਕਾ ਲੱਗਦੇ ਸੀ ਉਹ ਜੇਸੀਬੀ ਨੇ ਪੱਟ ਕੇ ਸਾਈਡ ਤੇ ਕਰਤੇ। ਇਧਰੋਂ ਸਾਰਾ ਹੈਗਾ ਅੱਜ ਦੋ ਤਿੰਨ ਘੰਟੇ ਦਾ ਕੰਮ ਆਗਾ, ਬੰਦੇ ਜ਼ਿਆਦਾ ਤੇ ਲੱਗ ਜਾਣਾ। ਦੂਸਰੀ ਸਾਈਡ ਆਪਣੇ ਜੋਰਜੀਅਨ ਬੰਦੇ ਲੱਗੇ ਹੋਏ ਨੇਗੇ, ਵੱਡੇ ਪੱਥਰ ਲਾਉਂਦੇ ਆ, ਅਸੀਂ ਇੱਥੇ ਲਾਉਂਦੇ ਆ ਛੋਟੇ ਪੱਥਰ। ਬੌਬਕਟ ਆਪਣਾ ਮਸਾਲਾ ਲਿਆਈ ਤੇ ਹੁਣ ਆਪਾਂ ਇੱਥੋਂ ਸ਼ੁਰੂ ਕਰਨ ਲੱਗੇ ਆਂਗੇ। ਇੱਕ ਬੰਦਾ ਉੱਧਰ ਲੱਗ ਜੂਗਾ, ਇੱਧਰ ਨੂੰ ਲੈ ਜੂਗਾ, ਤੇ ਇੱਥੋਂ ਲਾ ਕੇ ਇੱਕ ਬੰਦਾ ਇੱਧਰ ਨੂੰ ਲੰਘ ਜੂਗਾ। ਫਿਰ ਅੱਗੇ ਧਾਗਾ ਬੰਨਿਆ ਜਾਊਗਾ, ਫਿਰ ਉਹਦੇ ਵਾਸਤੇ ਮਸਾਲਾ ਉੱਧਰੋਂ ਜੇਸੀਬੀ ਵਿਹਲੀ ਹੋ ਜੂਗੀ ਤੇ ਫਿਰ ਛਿੱਟੂਗੀ ਉੱਧਰ, ਫਿਰ ਉਧਰੋਂ ਧਾਗਾ ਲਾ ਕੇ ਉੱਧਰ ਲੈਵਲ ਕੱਢ ਲੈਣਗੇ ਮੁੰਡਾ।
ਬੰਦੇ ਬਹੁਤ ਜ਼ਿਆਦਾ, ਬੰਦੇ 'ਚ ਬੰਦਾ ਵੱਜਦਾ ਫਿਰਦਾ ਇਹ ਤਾਂ। ਇੱਥੇ ਆਪਣਾ ਲਾਗੇ ਨੇ ਪੱਥਰ ਆ, ਵਿੱਚ ਪੀਸ ਕੱਟ ਕੇ ਪਾਉਣ ਵਾਲੇ ਨੇ। ਜਨਰੇਟਰ ਆ ਗਿਆ ਆਪਣਾ, ਉੱਧਰੋਂ ਵੀ ਉਹ ਮੁੰਡੇ ਨਾਲ ਨਿਬੜ ਗਿਆ ਤੇ ਉੱਥੋਂ ਹੁਣ ਮਸਾਲਾ ਸਾਡਾ ਮੁੱਕ ਗਿਆ ਸੀ, ਮਸਾਲਾ ਬਾਉਕਟ ਬਣਾਉਂਦੀ ਆ। ਤੇ ਇੱਥੋਂ ਅਸੀਂ ਰਸਤਾ ਦੇਣਾ ਇੱਧਰ ਨੂੰ। ਇਹ ਦਰਵਾਜ਼ਾ, ਇੱਕ ਹੋਰ ਦਰਵਾਜ਼ਾ ਉੱਧਰ, ਦੋ ਦਰਵਾਜ਼ਿਆਂ ਨੂੰ ਰਸਤਾ ਦੇਣਾ ਡੇਢ ਡੇਢ ਮੀਟਰ ਦਾ। ਜੇਸੀਬੀ ਉੱਧਰ ਬਣਾ ਰਹੀ ਆ ਰਸਤਾ, ਉੱਧਰ ਪੱਟਣ ਪੁੱਟਣ ਵਾਲਾ ਗਾ, ਪੱਟ ਦੂਗੀ ਤੇ ਅੱਜ ਹੀ ਲਾ ਦੇਣਾ ਉੱਧਰ ਨੂੰ। ਉਹ ਕਟਿੰਗ ਵਟਿੰਗ ਪੈਣ ਲੱਗ ਗਈ ਉੱਧਰ। ਨਾਜ਼ਰੀਨ, ਸਾਡੀ ਆਹ ਲਾਈਨ ਹੋ ਗਈ ਪੂਰੀ, ਹੁਣ ਦੂਸਰੀ ਦਾ ਅਸੀਂ ਲੈਵਲ ਕੱਢ ਕੇ ਤੇ ਕਰ ਦੋ ਸ਼ੁਰੂ, ਕੋਈ ਚੱਕਰ ਨਹੀਂ। ਨੈਕਸਟ ਲਾਈਨ ਦੇ ਵਿੱਚ ਅਸੀਂ ਲੈਵਲ ਕੱਢ ਕੇ ਲੱਗ ਗਏ, ਸਰੀਏ ਗੱਡੇ ਗਏ ਇੱਧਰ ਦੋਨੇ ਸਾਈਡਾਂ ਤੇ, ਅੱਗੇ ਰਹਿ ਗਏ ਆਹ ਦੋ ਸਾਈਡਾਂ ਦੇ ਤੇ ਲੱਗ ਗਏ ਸਰੀਏ। ਇੱਦੋਂ ਉਸ ਤੋਂ ਬਾਅਦ ਵਿੱਚ ਅੱਗੇ ਦਰਖਤ ਆਉਂਦੇ ਆ, ਉਸ ਤੋਂ ਵਿੱਚ ਪੱਟ ਕੇ ਜੇਸੀਬੀ ਨੇ ਜਗ੍ਹਾ ਬਣਾ ਦੇਣੀ ਆ, ਫਿਰ ਉੱਧਰ ਵੀ ਦੋ ਸਰੀਏ ਗੱਡੇ ਜਾਣਗੇ, ਇੱਧਰ ਤੋਂ ਹੋ ਗਏ। ਤੇ ਹਾਂਜੀ ਅਮਰਿੰਦਰ ਜੀ, ਕੀ ਕਹਿੰਦੇ, ਕਿਹੜਾ ਗਾਣਾ ਸੁਣਾਉਣਾ? ਸੁਣਾ ਦਿਓ।
ਰਹਿਣ ਦੇ, ਫਿਰ ਬਲੌਗ ਨਹੀਂ ਚੱਲਣਾ ਗਾਣਾ ਸੁਣ ਕੇ।
ਨਹੀਂ ਸੁਣਾ ਦੇ ਕੋਈ ਨਾ।
ਹਾਂਜੀ, ਉਹ ਗਾਣਾ ਗਾਣਾ ਦੂਜਾ ਆਇਆ ਸੀਗਾ।
ਅੱਛਾ
ਇੱਕ ਵਾਰ ਹੋਰ ਨਾ।
ਨਾਜ਼ਰੀਨ, ਇਹ ਦੋਨੇ ਲਾਈਨਾਂ ਗਲਾਈ ਲੱਗੀ ਇੱਧਰ ਨੂੰ। ਅੱਗੇ ਵਿੱਚ ਆ ਡਿੱਕੇ ਜਿਹੇ ਆ ਗਏ ਸੀ ਖੰਭਾ, ਇੱਕ ਆਹ ਖੰਭਾ ਆ ਗਿਆ, ਇੱਕ ਉਹ ਗੈਸ ਵਾਲਾ ਆ ਗਿਆ ਅੱਗੇ। ਤੇ ਥੋੜ੍ਹਾ ਥੋੜ੍ਹਾ ਜਿਹਾ ਘੁਮਾ ਕੇ ਅਸੀਂ ਇੱਧਰ ਨੂੰ ਲਾਤਾ ਤੇ ਅੱਗੇ ਇਹ ਦੋ ਲਾਈਨਾਂ ਲੱਗ ਗਈਆਂ, ਤੀਜੀ ਲਾਈਨ ਲੱਗੂਗੀ ਇਹਦੇ ਵਿੱਚ, ਇਹਦੇ ਵੀ ਦੋ ਲਾਈਨਾਂ ਲੱਗ ਜਾਣੀਆਂ ਬਰਦੁਰੀਆਂ। ਇਹ ਡੇਢ ਮੀਟਰ ਦੀ ਆ ਇਹ। ਅੱਗੋਂ ਇਹਨੂੰ ਬੰਦ ਕਰਨ ਲੱਗਿਆ ਹੁਣ ਅਸੀਂ। ਤੇ ਇੱਥੇ ਇੱਕ ਪੱਥਰ ਵੱਡਾ ਲੱਗ ਗਿਆ ਤੇ ਹੁਣ ਇਹ ਤੋਂ ਬਾਅਦ ਵਿੱਚ ਵੱਡੇ ਪੱਥਰ ਪੈਵੇਂ ਪਾ ਕੇ ਅੱਗੇ ਤਿੰਨ ਪੱਥਰ ਖੜੇ ਲਾ ਦੇਣੇ ਆ। ਇਹਨੂੰ ਅੱਜ ਬੰਦ ਕੀਤਾ ਜਾਊਗਾ ਤੇ ਫਿਰ ਆ ਪਾਈਪਾਂ ਦੀਆਂ ਗੈਸ ਵਾਲੀਆਂ ਇਹ ਪੱਟ ਕੇ ਲੈ ਜਾਣਗੇ। ਇੱਕ ਦੋ ਦਿਨਾਂ ਤੱਕ ਸਾਡਾ ਕੰਮ ਚੱਲ ਜਾਊਗਾ ਇੱਧਰ ਨੂੰ। ਆਹ ਰਹਿ ਜੂ, ਇਹ ਹੁਣ ਸ਼ਾਇਦ ਕੱਲ੍ਹ ਨੂੰ ਲੱਗੂ ਜਾਂ ਫਿਰ ਲੱਗੂ ਦੋ ਚਾਰ ਦਿਨ ਠਹਿਰ ਕੇ। ਹੁਣ ਅਸੀਂ ਕੱਲ੍ਹ ਨੂੰ ਸ਼ਾਇਦ ਉੱਨੀ ਸੈਕਟਰ ਦੇ ਵਿੱਚ ਜਾਵਾਂਗੇ, ਉੱਥੇ ਕੰਮ ਸਾਡਾ ਕੱਲ੍ਹ ਨੂੰ ਚੱਲ ਪਊ। ਅੱਜ ਦਿਨ ਵਧੀਆ ਲੱਗ ਗਿਆ, ਸੁੱਕ ਸੱਕ ਗਿਆ, ਦੇਖ ਆਏ ਸੀ ਉੱਥੇ ਜਾ ਕੇ ਵਿੱਚ ਦੀ। ਤੇ ਆਹ ਕੰਮ ਅੱਜ ਇੱਥੋਂ ਇੱਕ ਦਿਨ ਦਾ ਸੀਗਾ ਸਾਡੇ ਕੋਲੇ, ਇਹ ਅਸੀਂ ਖਤਮ ਕਰਤਾ ਅੱਜ ਅਸੀਂ। ਬਾਅਦ ਪੱਠੇ ਪੱਥਰ ਆ ਵੱਡੇ, ਇਹ ਲੱਗ ਜਾਣਗੇ ਦੋ ਦਸ ਪੰਦਰਾਂ ਮਿੰਟਾਂ ਤੱਕ। ਜੀ ਨਾਜ਼ਰੀਨ, ਵੈਨ ਆ ਗਈ ਸਾਡੀ ਤੇ ਹੁਣ ਅਸੀਂ ਕਰਨ ਲੱਗੇ ਛੁੱਟੀ। ਤੇ ਸਾਡਾ ਕੰਮ ਦੇਖ ਲਓ, ਕੰਮ ਅਸੀਂ ਇੱਧਰ ਇਹ ਗਲੀ ਹੋ ਗਈ ਸਾਡੀ ਖਤਮ। ਇਹ ਗਲਾਈ ਦੇ ਪੱਥਰ ਵੀ ਲਾਤੇ ਸੀ ਵੜ ਕੁੱਟ ਕੇ ਤੇ ਸੱਤ ਅੱਠ ਖੜੇ ਖੜੇ ਲਾਤੇ। ਇਹ ਹੁਣ ਸਾਡਾ ਕੱਲ੍ਹ ਨੂੰ ਇੱਟਾਂ ਲਾਉਣ ਦਾ ਕੰਮ ਰੈਡੀ ਹੋ ਜਾਊਗਾ। ਤੇ ਇੱਕ ਗਲੀ ਹੁਣ ਅਸੀਂ ਇੱਧਰ ਲਾਉਣੀ ਹੈਗੀ, ਇਹ ਮਸਾਲਾ ਘੱਟ ਗਿਆ ਸੀ ਤੇ ਕੱਲ੍ਹ ਨੂੰ ਲੱਗੂਗੀ। ਤੇ ਕੁਝ ਬੰਦੇ ਸਾਡੇ ਉੱਨੀ ਸੈਕਟਰ ਜਾਣਗੇ, ਕੁਝ ਬੰਦੇ ਇੱਥੇ ਰਹਿਣਗੇ। ਤੇ ਮਿਲਦੇ ਹਾਂ ਕੱਲ੍ਹ ਨੂੰ ਜੀ। Okay okay.